ਤੁਸੀਂ ਪੜ੍ਹੋ ਹਰੀ ਸਿੰਘ ਨਲੂਆ, ਗੁਲਬਾਨੋ ਮੰਗੀ ਹੋਈ ਹੈ ਅਨਵਰ ਦੇ ਨਾਲ। ਦੋ ਕਬੀਲੇ ਨੇ, ਇੱਕ ਯੂਸਫ ਕਬੀਲਾ ਹੈ, ਦੂਜਾ ਖਟਕੜ ਕਬੀਲਾ ਹੈ। ਜਿਹੜੀ ਗੁਲਬਾਨੋ ਹੈ, ਇਹ ਖਟਕੜ ਕਬੀਲੇ ਦੀ ਹੈ ਤੇ ਜਿਹੜਾ ਯੂਸਫ ਆ, ਉਹ ਅਨਵਰ ਕਬੀਲੇ ਦਾ ਹੈ। ਤੇ ਉਹਦੀ ਗੁਲਬਾਨੋ ਦੀ ਸ਼ਰਤ ਹੈ, ਜਿਹਨੇ ਮੇਰੇ ਨਾਲ ਨਿਕਾਹ ਕਰਾਉਣਾ ਹੈ ਨਾ, ਉਹ ਮੇਰੇ ਨਾਲ ਆਓ, ਪਹਿਲਾਂ ਪਲੱਥਾ ਖੇਡੋ, ਪਹਿਲਾਂ ਗੱਤਕਾ ਖੇਡੋ, ਸ਼ਸਤਰ ਵਿੱਦਿਆ ਖੇਡੋ। ਠੀਕ ਆ, ਖੇਡਣ ਲੱਗੇ, ਅਨਵਰ ਜਿੱਤ ਗਿਆ ਉਹਨੂੰ। ਕਹਿੰਦੀ, ਠੀਕ ਹੈ, ਤੂੰ ਮੇਰਾ ਖਾਵੰਦ ਹੈ। ਗੱਲ ਖਤਮ ਹੋਈ। ਉਦੋਂ ਬਾਅਦ ਉਹਦਾ ਅਜੇ ਨਿਕਾਹ ਨੂੰ ਸਮਾਂ ਪਿਆ ਸੀ, ਕੋਈ ਦਿਨ ਬੰਨ੍ਹਣਾ ਸੀ ਵੀ ਫਲਾਣੇ ਦਿਨ ਨਿਕਾਹ ਹੋਣਗੇ, ਅੰਗੇਜਮੈਂਟ ਹੋ ਗਈ ਹੈ, ਮੰਗਣੀ ਹੋ ਗਈ ਹੈ। ਉਹਨੇ ਕਿਤੇ ਆਮ ਲੋਕਾਂ ਤੋਂ ਸੁਣ ਲਿਆ, ਕਹਿੰਦੇ ਸਿੱਖਾਂ ਦੇ ਇੱਕ ਇਹੋ ਜਿਹਾ ਸਰਦਾਰ ਹੈ, ਇੱਕ ਟਾਈਮ ਰੱਬ ਵੀ ਉਹਦੇ ਅੱਗੇ ਝੁਕਦਾ ਹੈ ਤੇ ਧਰਤੀ ਨੂੰ ਜੇ ਜੋਸ਼ ਚ ਆ ਕੇ ਬੋਲ ਪਏ, ਉਹ ਕੰਬਣ ਲੱਗ ਪੈਂਦੀ ਹੈ। ਕਹਿੰਦੀ, ਉਹਨੂੰ ਮਿਲ ਗਿਆ, ਕਾਸ਼ ਕਿਤੇ ਉਹ ਮੇਰਾ ਖਾਵੰਦ ਹੋਵੇ। ਉਮਰ ਹੈ, ਅੰਦਰ ਦੀ ਇੱਛਾ ਉਹਦੀ, ਖੁਆਇਸ਼ ਹੈ। ਉਹ ਰਾਤ ਨੂੰ ਗਈ ਹੈ, ਨੌਜਵਾਨ ਲੜਕੀ ਉੱਠ ਕੇ ਘਰਦਿਆਂ ਤੋਂ ਚੋਰੀਓਂ ਗਈ ਹੈ, ਪਰ ਜਵਾਨ ਹੈ, 18-20 ਸਾਲ ਦੀ ਹੈਗੀ ਹੈ। ਜਾ ਕਰਕੇ ਜਦੋਂ ਪਤਾ ਲੱਗਿਆ ਵੀ ਇੱਥੇ ਹਰੀ ਸਿੰਘ ਨਲੂਆ ਦਾ ਉਤਾਰਾ ਹੈ, ਜਾ ਕੇ ਤੇ ਜਿਹੜਾ ਪਹਿਰੇਦਾਰ ਸੀ, ਸੰਤਰੀ ਡਿਊਟੀ ਕਰ ਰਿਹਾ ਸਰਦਾਰ ਜੀ, ਉਹਨੂੰ ਜਾ ਕਹਿੰਦੇ, ਸਲਾਮ ਭਾਈ ਸਾਹਿਬ ਜੀ। ਕਹਿੰਦੇ, ਆਓ ਬੀਬਾ। ਮੈਂ ਸਰਦਾਰ ਜੀ ਨੂੰ ਮਿਲਣਾ, ਫਰਿਆਦੀ ਹਾਂ। ਕਹਿੰਦੇ, ਇੱਥੇ ਰੁਕ। ਦੂਜੇ ਸਿੰਘ ਨੂੰ ਕਹਿੰਦੇ, ਜਾ ਕੇ ਸਰਦਾਰ ਜੀ ਨੂੰ ਕਹੋ ਇੱਕ ਬੀਬੀ ਆਈ। ਜਾ ਕੇ ਸਰਦਾਰ ਜੀ ਨੂੰ ਉਠਾਇਆ, ਰਾਤ ਦਾ ਸੁੱਤੇ ਪਏ ਸੀ। ਕਹਿੰਦੇ ਕਿ ਦੱਸ ਭਾਈ, ਕੀ ਗੱਲ ਹੈ? ਕਹਿੰਦੇ ਜੀ, ਇੱਕ ਬੀਬੀ ਫਰਿਆਦ ਲੈ ਕੇ ਆਈ। ਕਹਿੰਦੇ, ਘੱਲੋ। ਨਾਲ ਸਿਪਾਹੀ ਗਿਆ, ਸਰਦਾਰ ਜੀ ਦੇ ਪੇਸ਼ ਕੀਤੀ। ਕਹਿਣ ਲੱਗੇ, ਆਓ। ਕਹਿੰਦੀ, ਸਰਦਾਰਾ, ਮੈਂ ਸੁਣਿਆ ਵੀ ਜਿਹੜੇ ਗੁਰੂ ਨਾਨਕ ਦੇ ਸਿੱਖ ਇਹ ਦਾਤੇ ਹੁੰਦੇ ਨੇ। ਕਹਿੰਦੇ, ਹਾਂ, ਨੋ ਡਾਊਟ, ਕੋਈ ਸ਼ੱਕ ਨਹੀਂ। ਸਰਦਾਰਾ, ਮੈਂ ਮੰਗਤੀ ਆਈ ਹਾਂ ਤੇਰੇ ਦੁਆਰੇ, ਮੈਨੂੰ ਮੋੜਦਾ ਤਾਂ ਨਹੀਂ ਨਾ ਖਾਲੀ? ਕਹਿੰਦਾ, ਨਾ, ਸਿੱਖ ਦੇ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ। ਤੇ ਫਿਰ ਕਹਿੰਦੀ, ਪਿਆਰਿਆ, ਆ ਤੇਰੇ ਅਗਾੜੀ ਝੋਲੀ ਅੱਡੀ ਹੈ, ਤੇਰੇ ਅੱਗੇ ਝੋਲੀ ਅੱਡੀ ਹੈ ਮੈਂ। ਕਹਿੰਦੇ, ਦੱਸ ਕੀ ਚਾਹੀਦਾ? ਮੇਰੇ ਮਨ ਦੀ ਇੱਛਾ ਹੈ, ਮੇਰੀ ਕੁੱਖ ਤੋਂ ਤੇਰੇ ਵਰਗਾ ਪੁੱਤਰ ਪੈਦਾ ਹੋਵੇ। ਹੁਣ ਇਹ ਤਾਂ ਆਪਾਂ ਸਮਝ ਹੀ ਗਏ ਆ ਵੀ ਕਿਉਂ, ਵੀ ਤੂੰ ਮੇਰਾ ਮਾਲਕ ਬਣੇ ਤਾਂ ਫਿਰ ਤੇਰੇ ਵਰਗਾ। ਤੇ ਸਾਡੇ ਸਰਦਾਰ ਦਾ, ਸਾਡੇ ਜਨਰਲ ਦਾ ਜਵਾਬ ਸੁਣ ਲਓ ਹੁਣ। ਕਹਿਣ ਲੱਗਿਆ, ਮੇਰੀ ਛੋਟੇ ਹੁੰਦੇ ਦੀ ਮਾਂ ਮਰ ਗਈ ਸੀ, ਮੈਂ ਮਾਂ ਨਹੀਂ ਦੇਖੀ। ਮੈਂ ਜਦ ਦੂਜੇ ਬੱਚਿਆਂ ਨੂੰ ਦੇਖਦਾ, ਮੇਰਾ ਅੰਦਰ ਹੌਲ ਪੈਂਦੇ ਨੇ, ਕਾਸ਼ ਮੇਰੀ ਮਾਂ ਹੁੰਦੀ, ਮੈਨੂੰ ਚੁੱਕਦੀ, ਮੈਨੂੰ ਚੁੰਮਦੀ, ਮੈਨੂੰ ਪਤਾ ਨਹੀਂ ਕੀ ਕੁਛ ਉਹਨੇ ਖਿਡਾਉਣਾ ਸੀ। ਮੈਂ ਤਾਂ ਊਈਂ ਯਤੀਮ ਬਣ ਕੇ ਪਲਿਆ। ਮੇਰੇ ਮਨ ਦੀ ਇੱਛਾ ਤੂੰ ਪੂਰੀ ਕਰ ਦੇ। ਕੀ? ਤੂੰ ਮੇਰੀ ਮਾਂ ਬਣ ਜਾ। ਤੈਨੂੰ ਪੁੱਤਰ ਦੀ ਲੋੜ ਹੈ ਨਾ, ਮੇਰੇ ਵਰਗਾ ਅਕਾਲ ਪੁਰਖ ਨੇ ਮੈਨੂੰ ਪੈਦਾ ਕੀਤਾ, ਦੂਜਾ ਸ਼ਾਇਦ ਕਰੇ ਜਾਂ ਨਾ ਕਰੇ। ਜਾ, ਜਾ ਕੇ ਕਹਿ ਦੇ ਲੋਕਾਂ ਨੂੰ ਮੈਂ ਹਰੀ ਸਿੰਘ ਨਲੂਏ ਦੀ ਮਾਂ। ਨਾਲ ਦੀ ਨਾਲ ਗੁਲਬਾਨੋ ਦਾ ਬਲੱਡ ਥੱਲੇ ਗਿਆ, ਹੱਥ ਬੰਨ੍ਹ ਖੜੋਤੀ। ਕਹਿੰਦੀ, ਇਹੋ ਜਿਹਾ ਜੀਵਨ ਹੈ, ਅੱਲਾ ਤੇਰੀ ਉਮਰ ਦਰਾਜ਼ ਕਰੇ।
ਉਸ ਮੁਸਲਮਾਨੀ ਦੇ ਨੌਜਵਾਨ ਬੀਬੀ ਦੇ ਅੰਦਰ ਦੇ ਭਾਵਨਾ ਜਿਹੜੀ ਉਹ ਬਾਹਰ ਆਈ ਜ਼ੁਬਾਨ ਰਾਹੀਂ। ਇਹ ਸਾਡਾ ਜੀਵਨ ਸੀ। ਕਿੱਥੇ ਅਸੀਂ ਲਿਆ ਕੇ ਹੁਣ ਇੱਕ ਪਾਸੇ ਤਾਂ ਪਹਿਲਾਂ ਉਹ ਚ ਹਵਾਵਾਂ 'ਚ ਦਿਖਾਇਆ, ਉਹ ਸੱਬਾ ਭੱਜਿਆ ਫਿਰਦਾ ਕੁੜੀ ਜਿਹੀ ਮਗਰ, ਪੰਡਤਾਂ ਦੀ ਕੁੜੀ, ਉਹਦੇ ਨਾਲ ਵਿਆਹ ਹੋ ਗਿਆ। ਇਹ ਕੀ ਕਹਾਣੀਆਂ ਬਣਾਈਆਂ? ਉਹ ਤੁਸੀਂ ਸਾਡੀ ਕੌਮ ਨੂੰ ਕਰੈਕਟਰ ਤੋਂ ਸਿੱਟੀ ਜਾਂਦੇ ਹੋ ਦਿਨੋਂ ਦਿਨ। ਦੂਜੀ ਗੱਲ ਹੈ ਭਾਈ ਸਾਹਿਬ ਜੀ, ਸੋਚੀ ਸਮਝੀ ਚਾਲ ਹੈ, ਇਹ ਕਰਾਇਆ ਜਾ ਰਿਹਾ ਹੈ, ਇਹ ਕਰਾਇਆ ਜਾ ਰਿਹਾ ਹੈ। ਹੁਣ ਜੇ ਗੁਰਦਾਸ ਮਾਨ ਜਿਹੜਾ ਹੈਗਾ, ਉਹ KPS ਦੀ ਸੱਜੀ ਬਾਂਹ ਰਿਹਾ ਹੈ। ਦੇਸ ਪਰਦੇਸ ਫਿਲਮ ਦੇਖੋ, ਉਹਦੇ ਚ ਪਤਾ ਉਹਨੇ ਕੀ ਸੁਨੇਹਾ ਦਿੱਤਾ ਹੈ? ਉਹਨੇ ਮੈਸੇਜ ਇਹ ਦਿੱਤਾ ਹੈ ਵੀ ਜਿਹੜੀ ਨੌਜਵਾਨੀ, ਤੁਸੀਂ ਬਾਹਰ ਜਾਓ, ਬਾਬੇ ਜੀ ਨਾਨਕ ਦੀ ਧਰਤੀ ਤੇ ਨਾ ਰਹੋ।
ਜੇ ਉਧਰ ਪੈਸਾ ਹੈਗਾ।
ਉਹ ਗੁਰਮੁਖੋ, ਮੈਂ ਜ਼ਿੰਦਗੀ ਉਹ ਹੰਢਾਈ ਹੈ, ਹਜੇ ਵੀ ਹੰਢਾ ਰਿਹਾ। ਮੇਰੇ ਬੱਚੇ ਵੀ ਹੈ, ਉਹ ਉਹਨਾਂ ਨੂੰ ਪੁੱਛਿਆ ਕਿ ਨੋ, ਬਾਹਰ ਨਹੀਂ ਜਾਣਾ, ਇੱਥੇ ਭੁੱਖੇ ਮਰ ਜਾਵਾਂਗੇ, ਦਿਹਾੜੀ ਕਰਕੇ ਖਾ ਲਾਂਗੇ, ਨਹੀਂ ਜਾਣਾ। ਕਿਉਂ? ਆਹ ਧਰਤੀ ਨਹੀਂ ਗੁਰਮੁਖੋ ਮਿਲਣੀ। ਬਹੁਤ ਕੁਝ ਮਿਲ ਜੂਗਾ, ਪੈਸਾ ਮਿਲ ਜੂ, ਬਹੁਤ ਸ਼ੋਹਰਤਾਂ ਦੌਲਤਾਂ ਮਿਲ ਗਈਆਂ, ਸ਼ੋਹਰਤਾਂ ਮਿਲ ਗਈਆਂ। ਬਲਕਾਰ ਸੰਧੂ, ਉਹਨੇ ਸਿੱਧੂ ਨੇ ਗਾਇਆ ਨਾ, ਪਰ ਤੇਰੇ ਵਰਗਾ ਪਿਆਰ ਨਹੀਂ ਉਹ ਮਿਲਿਆ। ਉਹ ਇਹ ਚੀਜ਼ਾਂ, ਪੰਜਾਬ ਵਾਲਾ ਪਿਆਰ ਨਹੀਂ ਮਿਲਣਾ। ਪੈਸਾ ਬਹੁਤ ਉਧਰ, ਬਹੁਤ ਕੁਛ ਉਧਰ, ਪਰ ਕਰੈਕਟਰ ਨਹੀਂ ਉੱਥੇ। ਆਚਰਨ ਨਹੀਂ ਸਾਡਾ ਇੱਥੇ, ਆਚਰਨ ਹੈ ਅਜੇ ਵੀ ਥੋੜ੍ਹਾ ਬਹੁਤਾ ਬਚਿਆ ਹੋਇਆ।
ਮਤਲਬ ਫਿਲਮਾਂ ਜੇ ਮਾਈਗ੍ਰੇਟ ਕਰਦੇ ਆ ਸਾਡੇ ਦਿਮਾਗ ਨੂੰ।
ਹਾਂਜੀ, ਉਹ ਕੀ ਕਹਿੰਦੇ, ਹਿਪਨੋਟਾਈਜ਼ ਕਰਦੇ ਆ। ਜਵਾਨੀ ਜਿਹੜੀ ਉਧਰ ਨੂੰ ਜ਼ਿਆਦਾ ਜਾਂਦੀ, ਵੇਖੋ ਕਿਵੇਂ ਉਹ ਕਿਵੇਂ ਪੱਟ ਲਈ ਉਧਰ। ਫਿਰ ਉਹ ਵੇਖੋ, ਉਹ ਕਾਲਜ ਦੇ ਵਿੱਚ, ਕਾਲਜ ਪੜ੍ਹਨ ਵਾਸਤੇ ਹੁੰਦੇ ਆ। ਤੇ ਮੇਰਾ ਅਗਲੀ ਕਿਤਾਬ ਆ ਰਹੀ ਹੈ ਬਾਗੀ ਪਰਿੰਦੇ, ਉਹਦੇ ਚ ਮੈਂ ਸਪੈਸ਼ਲ ਦਿੱਤਾ ਭਾਈ ਮੇਜਰ ਸਿੰਘ ਦਾ ਸਪੀਚ ਬਣਾ ਕੇ। ਉਹ ਕਹਿੰਦਾ ਵੀ ਮੇਰੇ ਕਲਾਸ ਫੈਲੋ ਵੀਰੋ, ਹਮ ਜਮਾਤੀਓ, ਸਾਰਿਆਂ ਨੂੰ, ਭੈਣਾਂ ਨੂੰ ਵੀ ਬੇਨਤੀ ਹੈ, ਆਪਾਂ ਇੱਥੇ ਜੇ ਆਸ਼ਕ ਜਾਂ ਮੁਸ਼ਕੂਕ ਬਣਨਾ ਜਾਂ ਬਣਾਉਣਾ ਹੈ ਨਾ, ਤੇ ਕੇਵਲ ਪੜ੍ਹਾਈ ਨੂੰ ਬਣਾ ਲਓ ਪੰਜਾਬ ਨੂੰ ਤਾਂਹ ਚੱਕਣ ਵਾਸਤੇ। ਮੇਰੇ ਬਾਬੇ ਨਾਨਕ ਨੇ ਸਾਨੂੰ ਸ਼ਬਦ ਦਿੱਤਾ, ਸ਼ਬਦ ਨੂੰ ਚੱਕ ਲਓ ਤਾਂਹ। ਇਹ ਸੀ ਸਾਡਾ ਇਸ਼ਕ। ਜੇ ਅਸੀਂ ਸ਼ਬਦ ਨਾਲ ਇਸ਼ਕ ਕਰਾਂਗੇ ਤਾਂ ਅਸੀਂ ਵੀ ਅਬਦੁਲ ਕਲਾਮ ਬਣ ਸਕਦੇ ਹਾਂ, ਅਸੀਂ ਵੀ ਕਲਪਨਾ ਚਾਵਲਾ ਬਣ ਸਕਦੀਆਂ, ਪਰ ਸਾਨੂੰ ਤਾਂ ਇੱਥੇ ਥੱਲੇ ਹੀ ਰੱਖਤਾ। ਸਾਨੂੰ ਤਾਂ ਫੜਾ ਤੇ ਮੋਚਨੇ ਵੀ ਸਹੇਲੀਆਂ ਬਣਾ ਲਓ ਕੋਬਰੇ ਸੱਪ ਦੀ ਜੀਭ ਵਰਗੀਆਂ, ਪਰ ਵੱਡੇ ਚੁੱਕ ਦਿਓ ਜੜ ਚੋਂ ਹੀ। ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਇਹ ਕੀਤਾ ਜਾ ਰਿਹਾ, ਫਿਲਮਾਂ ਰਾਹੀਂ ਦਿਖਾਇਆ, ਹੋਰ ਕੁਝ ਦਿਸੇ ਦਿੰਦੇ। ਪਹਿਲਾਂ ਇਹ ਚੀਜ਼ ਜ਼ਰੂਰ ਘਸੋੜਨਗੇ ਵਿੱਚ, ਫਲਾਨਾ ਫਲਾਨੀ ਨਾਲ, ਫਲਾਨਾ ਫਲਾਨੀ ਵੱਲ ਝਾਕਦਾ ਹੈ, ਫਲਾਨੀ ਦਾ ਫਲਾਨੀ ਨਾਲ ਪਿਆਰ ਹੋ ਗਿਆ।
ਬੇੜਾ ਗਰਕ ਕਰਕੇ ਰੱਖਤਾ।
ਕਰਤਾ ਜੀ, ਸ਼ਰਮ ਹੀ ਨਹੀਂ ਰਹੀ।
ਤੇ ਪਰ ਸਾਡੇ ਲੋਕ ਅੱਜ ਵੀ ਜਾ ਕੇ ਉਹਨਾਂ ਦੀਆਂ ਪ੍ਰਮੋਸ਼ਨਾਂ ਕਰ ਰਹੇ ਆ ਫਿਲਮਾਂ ਦੀਆਂ ਕਿ ਵੇਖੋ ਜੀ, ਬੜੀ ਤਗੜੀ ਫਿਲਮ ਆ, ਸਾਰਾ ਪਰਿਵਾਰ ਵੇਖਣ ਜਾਓ। ਤੇ ਉਹ ਬੰਦਿਆਂ ਦੇ ਕਰੈਕਟਰ ਤੇ ਜਦੋਂ, ਕਿਉਂਕਿ ਹਰੇਕ ਬੰਦਾ ਇਹ ਸੋਚਦਾ ਕਿ ਜਿਹੜਾ ਫਿਲਮ ਦੇ ਵਿੱਚ ਮੈਂ ਉਵੇਂ ਦੀ ਬਣਨ ਦੀ ਕੋਸ਼ਿਸ਼ ਕਰਾਂ, ਤੇ ਜਦੋਂ ਉਹਦਾ ਦੂਜਾ ਜੀਵਨ ਦੇਖਦਾ, ਫਿਰ ਉਵੇਂ ਵੀ ਬਣਦਾ।
ਤੁਸੀਂ ਗੁਰੂ ਨਾਨਕ ਤੋਂ ਪੁੱਛੋ ਨਾ, ਗੁਰੂ ਗ੍ਰੰਥ ਸਾਹਿਬ ਤੋਂ ਪੁੱਛ ਲਓ, ਗੁਰੂ ਗ੍ਰੰਥ ਸਾਹਿਬ ਸਾਨੂੰ ਬੋਲ ਕੇ ਦੱਸਦੇ ਆ। 722 ਅੰਗ ਤੇ ਤੁਸੀਂ ਪੜ੍ਹੋ, ਲਾਲੋ ਕੋਲ ਬੈਠੇ ਨੇ ਸ਼ਹਿਰਪੁਰ ਦੇ ਵਿੱਚ, ਐਮਨਾਬਾਦ ਦੇ ਵਿੱਚ। ਜਦੋਂ ਦੇਖਿਆ ਨਾ ਵੀ ਆਹ ਬਾਬਰ ਆਹ ਕੁਛ ਕਰੂਗਾ ਤੇ ਆ ਰਿਹਾ, ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਵਰਲਡ ਐਂਡ ਆਰਡਰ ਆ ਰਿਹਾ ਹੈ, ਵੀ ਤਬਾਹੀ ਆ ਰਹੀ ਹੈ, ਤੇ ਗੁਰੂ ਨਾਨਕ ਨੇ ਵਰਲਡ ਐਂਡ ਆਰਡਰ ਬਾਰੇ ਪਹਿਲਾਂ ਦੱਸਤਾ ਸੀ ਕਿ ਬਾਬਰ ਆ ਰਿਹਾ। ਉਹਦੇ ਬਾਬਰ ਬਾਣੀ ਹੈ 723 22 ਅੰਗ ਤੇ, ਤਿਲੰਗ ਰਾਗ ਚ, ਤਿਲੰਗ ਮਹੱਲਾ ਪਹਿਲਾ, ਜੈਸੀ ਮਾਵੈ ਖਸਮ ਕੀ ਬਾਣੀ ਤੈਸੜਾ ਕਰੀਮ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਆਹ ਪੰਕਤੀ ਜਿਹੜੀ ਗਜ਼ਬ ਦੀ ਕਹੀ ਹੈ ਮੇਰੇ ਮਹਾਰਾਜ ਨੇ, ਸ਼ਰਮ ਧਰਮ ਦੋਏ ਛਪ ਖਲੋਏ ਕੂੜ ਫਿਰੈ ਪ੍ਰਧਾਨ ਵੇ ਲਾਲੋ। ਉਹ ਸਾਡੇ 'ਚ ਰਹੀ ਨਹੀਂ, ਉਹ ਸਿੱਖਾਂ 'ਚ, ਪੰਜਾਬੀਆਂ 'ਚ ਖਾਸ ਕਰਕੇ। ਮੈਂ ਇਕੱਲੇ ਸਿੱਖਾਂ ਦੀ ਗੱਲ ਨਾ ਕਰਾਂ, ਭਾਵੇਂ ਮੇਰੇ ਮੁਸਲਮਾਨ ਭਰਾ ਨੇ, ਭਾਵੇਂ ਮੇਰੇ ਹਿੰਦੂ ਭਰਾ ਨੇ, ਸਾਡੇ 'ਚੋਂ ਸ਼ਰਮ ਨਹੀਂ ਰਹੀ। ਸ਼ਰਮ ਨਾ ਧਰਮ ਰਿਹਾ, ਸ਼ਰਮ ਧਰਮ ਦੋਏ ਛਪ ਖਲੋਏ ਕੂੜ ਫਿਰੈ ਪ੍ਰਧਾਨ। ਹੁਣ ਝੂਠ ਪ੍ਰਧਾਨ ਹੈ। ਇਸ ਗੱਡੀ ਦਾ ਡਰਾਈਵਰ ਜਿਹੜਾ ਹੈ ਨਾ, ਕਲਯੁਗ ਰਥ ਅਗਨ ਕਾ ਕੂੜ ਅੱਗੇ ਰਥਵਾਓ ਰਥਵਾਈ ਹੈ, ਇਹ ਪਾਇਲਟ ਹੈ ਉਹ ਸਮੇਂ ਦੀ ਹਾਂ,
ਝੂਠ ਬੋਲਦੇ ਨੇ ਲੋਕ। ਝੂਠ ਬੋਲ ਕੇ ਸਾਡੇ ਇਮੋਸ਼ਨਲ ਟੱਚ ਕਰਦੇ ਆ।
ਇਮੋਸ਼ਨਲ ਟੱਚ ਕਰਕੇ। ਹੁਣ ਤੁਸੀਂ ਪਹਿਲਾਂ ਇਹ ਬਚਨ ਕੀਤਾ ਹੈ ਵੀ ਉਹ ਪਹਿਲਾਂ ਸਾਨੂੰ ਅਸੀਂ ਦੇਖਦੇ ਹਾਂ ਵੀ ਇਹ ਬੜਾ ਬੀਬੀ ਰਜਨੀ ਦਾ ਜੀਵਨ ਦੇਖਦੇ ਹਾਂ ਜਾਂ ਹੋਰ ਜਿੰਨੀਆਂ ਵੀ ਫਿਲਮਾਂ ਕੋਈ ਅਸੀਂ ਧਾਰਮਿਕ ਦੇਖ ਰਹੇ ਹਾਂ, ਤੇ ਬਾਅਦ ਜਦੋਂ ਉਹਨਾਂ ਨੂੰ ਬਣਾਉਣ ਵਾਲਿਆਂ ਨੂੰ ਦੇਖਦੇ ਹਾਂ, ਉਹ ਤੇ ਉਹ ਹੀ ਆਲੂ ਵਰਗਾ ਮੂੰਹ ਜਿਹਾ ਹੁੰਦਾ।
ਤੇ ਫਿਲਮ ਦੇ ਵਿੱਚ ਵੀ ਕਿਹੜਾ ਗਿਆ, ਇੱਥੋਂ ਭਰਵੱਟਿਆਂ ਦਾ ਪਤਾ ਲੱਗੀ ਜਾਂਦਾ, ਸਾਰਾ ਕੁਝ ਤਾਂ ਪਤਾ ਲੱਗੀ ਜਾਂਦਾ ਵੀ ਆਹ ਜੀਵਨ ਹੈ ਇਹਨਾਂ ਦਾ।
ਫਿਲਮ ਦੀ ਚੇਤੇ ਆ ਗਈ ਮੈਨੂੰ ਗੱਲ, ਉਹਨੇ ਦਾਰਾ ਸਿੰਘ ਨੇ ਬਣਾਈ ਸੀ ਇੱਕ ਫਿਲਮ 1.25 ਲੱਖ ਸੇ ਇੱਕ ਲੜਾਊਂ। ਉਹਦੇ ਦਮਾਲੇ ਬੰਨੇ ਬੀਬੀਆਂ ਦੇ, ਤੀਰ ਚਲਾ ਰਹੀਆਂ ਜੀ, ਬੜਾ ਜੋਸ਼ ਆਉਂਦਾ। ਪਰ ਮੈਂ ਨੋਟ ਇੱਕ ਗੱਲ ਕੀਤੀ, ਉਹਨਾਂ ਦੇ ਕੰਨਾਂ 'ਚ ਕਾਂਟੇ ਪਾਏ। ਸਿੱਖ ਧਰਮ 'ਚ ਕੰਨ ਨੱਕ ਬੰਨ੍ਹਣਾ ਹੀ ਮਨਾ ਹੈ। ਸਿੱਖ ਧਰਮ 'ਚ ਤਾਂ ਕੰਨ ਤੇ ਨੱਕ ਬੰਨ੍ਹਣਾ ਇਹ ਤਾਂ
ਜਦੋਂ ਨਾਲੇ ਧਾਰਮਿਕ ਰੋਲ ਅਦਾ ਕਰਦੇ ਨੇ, ਜਦੋਂ ਉੱਥੇ ਬਣਾਉਟੀ ਦਾੜ੍ਹੀ ਲਾਉਂਦੇ, ਜਿਹੜਾ ਬੰਦਾ ਅਸਲੀ ਦਾੜ੍ਹੀ ਨਹੀਂ ਰੱਖ ਸਕਦਾ, ਕੀ ਉਹ ਇਸ ਲਾਇਕ ਹੈ ਕਿ ਉਹ ਰੋਲ ਕਰ ਸਕਦਾ?
ਹਾਂਜੀ,
ਇਹ ਸਾਡੇ ਧਾਰਮਿਕ ਆਗੂ ਕਿਉਂ ਨਹੀਂ ਇਹ ਚੀਜ਼ਾਂ ਤੇ ਪਾਬੰਦੀਆਂ ਲਾਉਂਦੇ ਕਿ ਭਾਈ ਤਾਂ ਤੁਸੀਂ ਸਾਫ਼ ਸੂਰਤ ਬਣੋ, ਸ਼ਰਤ ਰੱਖੋ ਕਿ 5 ਸਾਲ, 10 ਸਾਲ, 20 ਸਾਲ ਜਾਂ ਇਸ ਤੋਂ ਬਾਅਦ ਚਾਹੀ ਦਾੜ੍ਹੀ ਨਹੀਂ ਕਤਲ ਕਰਾਉਣੀ।
ਕਿਹੜੇ ਆਗੂ ਦੀ ਗੱਲ ਕਰਦੇ ਹੋ ਜਿਹੜੇ ਕੁਰਸੀਆਂ ਪਿੱਛੇ? ਆਗੂ ਸਾਡਾ ਕੌਮ ਦਾ ਹੈ ਕੌਣ? ਸਾਡੇ ਆਗੂ ਤਾਂ ਸਿਰਫ ਗੁਰੂ ਗ੍ਰੰਥ ਸਾਹਿਬ ਰਹਿ ਗਏ ਆ। ਜੇ
ਗੁਰੂ ਗ੍ਰੰਥ ਸਾਹਿਬ ਦੀ ਵੀ ਤੇ ਕੋਈ ਮੰਨਦਾ ਨਹੀਂ।
ਜੇ ਦੇਹ ਤੌਰ ਤੇ ਕਹੋਗੇ ਤਾਂ ਪੰਜ ਪਿਆਰੇ ਰਹਿ ਗਏ ਆ, ਬਾਕੀ ਤਾਂ ਖਤਮ ਹੈ।
ਇੱਕ ਚੀਜ਼ ਹੋਰ, ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਐ ਨਹੀਂ ਹੋਊਗਾ ਫਿਰ ਇੱਥੇ ਅਲਮਾਰੀਆਂ 'ਚ ਪਈਆਂ ਕਿਤਾਬਾਂ ਕਿਸੇ ਨੇ ਨਹੀਂ ਦੇਖਣੀਆਂ, ਉਹ ਕਹੂਗਾ ਫਿਲਮ ਦੇਖ ਲਓ, ਜਿਵੇਂ ਉਹਦੇ 'ਚ ਲਿਖਿਆ ਉਵੇਂ ਹੀ ਅਸੀਂ ਚੱਲਣਾ।
ਇਹ ਤੁਹਾਡੇ ਗੱਲ 'ਚ ਵਜਨ ਹੈ।
ਉਹ ਤੋਂ ਫਿਰ ਤੁਹਾਡੀ ਤੇ ਮੇਰੀ ਆਪਸ 'ਚ ਲੜਾਈ ਹੋਊਗੀ, ਤੁਸੀਂ ਕਹੋਗੇ ਇਤਿਹਾਸ ਆਹ ਗੱਲ ਕਹਿੰਦਾ, ਮੈਂ ਕਹੂੰਗਾ ਟੀਵੀ ਆਹ ਗੱਲ ਕਹਿੰਦਾ।
ਮੈਂ ਇੱਥੇ ਹੁਣ ਮੇਰੇ ਕੋਲ ਮੰਨ ਲਓ ਜਿਸ ਗੁਰੂ ਘਰ ਮੈਂ ਡਿਊਟੀ ਕੀਤੀ ਆ, ਉੱਥੇ ਮੇਰਾ ਅਸੂਲ ਸੀ, ਉੱਥੇ ਜਾ ਕੇ ਭਾਵੇਂ ਕਿਵੇਂ ਮੈਂ ਕਰਾਂ, ਉੱਥੇ ਲਾਇਬ੍ਰੇਰੀ ਖੋਲ੍ਹਣੀ ਹੁੰਦੀ ਸੀ। ਇੱਥੇ ਵੀ ਲਾਇਬ੍ਰੇਰੀ ਹੈ, ਘੱਟੋ ਘੱਟ 40,000 ਰੁਪਏ ਦੀਆਂ ਪੁਸਤਕਾਂ ਹਨ।
ਧਾਰਮਿਕ ਲਿਆ ਕੇ ਰੱਖੀਆਂ ਹੋਈਆਂ ਬੀਬੀਆਂ ਤੇ ਵੀ, ਦਲੇਰ ਕੌਰ, ਬਘੇਰ ਕੌਰ, ਰਣਜੀਤ ਕੌਰ, ਬਲਜੀਤ ਕੌਰ ਸਾਹਿਬ, ਉਹ ਰੱਖੀਆਂ ਨੇ, ਸਿੰਘਾਂ ਦੀਆਂ ਰੱਖੀਆਂ ਨੇ ਸਾਰਿਆਂ ਦੀ। ਅੱਛਾ, ਜਦੋਂ ਇੱਥੇ ਬੱਚਾ, ਚਲੋ ਇੱਥੇ ਤਾਂ ਗੁਰੂ ਦੀ ਕਿਰਪਾ ਹੈ ਵੀ ਬੱਚੇ ਮੰਨ ਲੈਂਦੇ ਆ, ਬੱਚੇ ਇੱਥੇ ਬਹੁਤ ਜਿਹੜੇ ਪੜ੍ਹ ਗਏ ਆ, ਕਿਤਾਬਾਂ ਪੜ੍ਹਦੇ ਆ। ਜਦੋਂ ਬੱਚਿਆਂ ਨੂੰ ਕਹੀਦਾ ਪੜ੍ਹ ਲਓ, ਇੱਥੇ ਮੰਨ ਲੈਂਦੇ ਆ। ਪਰ ਕਈ ਥਾਂ ਜੇ ਮੈਂ ਗੁਰਥੜੀ 13 ਸਾਲ ਡਿਊਟੀ ਕੀਤੀ, ਉੱਥੇ ਮੈਂ ਕਹਿੰਦਾ ਵੀ ਪੜ੍ਹ ਲਓ, ਉਹ ਬਾਬਾ ਕੀ ਪਿਆ ਇਹਨਾਂ ਚ, ਕਿਉਂ? ਹੁਣ ਤਾਂ ਮੋਬਾਈਲ ਹੀ ਨਹੀਂ ਨੇੜੇ ਆਉਣ ਦਿੰਦਾ ਸਾਨੂੰ। ਇੱਕ ਤਾਂ ਦੇਖੋ, ਇੱਕ ਉਹ ਜਿਹੜਾ ਫਲੈਸ਼ ਵੱਜਦਾ ਹੈ, ਉਹਦੇ ਨਾਲ ਕੀ ਹੁੰਦਾ ਹੈ, ਸਾਡੀ ਨਿਗਾਹ ਕਮਜ਼ੋਰ ਹੋ ਰਹੀ ਹੈ, ਵੀਕਨੈਸ ਆ ਰਹੀ ਹੈ ਦੇਖਣ ਨੂੰ ਸਾਨੂੰ। ਅੱਛਾ, ਤੇ ਦੂਸਰਾ ਕਮਜ਼ੋਰ ਹੋ ਰਿਹਾ। ਦੂਜਾ ਉਹਦੇ ਚ ਐਵੇਂ ਸੀਮਤ ਸੀਮਤ ਲੰਡੂ ਜਿਹੀਆਂ ਚੀਜ਼ਾਂ ਦਿੱਤੀਆਂ ਹੁੰਦੀਆਂ, ਜਿਹੜਾ ਅਸੀਂ ਡਿਟੇਲ ਨਾਲ ਪੜ੍ਹਨਾ ਹੈ ਨਾ, ਫਿਰ ਉਹਦਾ ਪਤਾ ਲੱਗਦਾ ਵੀ ਹਾਂ, ਜਿਵੇਂ ਮਸਤਾਨੇ ਜਿਹੜੀ ਫਿਲਮ ਬਣੀ ਹੈ, ਮੈਂ ਪੜ੍ਹੀਆਂ ਉਹ ਚੀਜ਼ਾਂ ਤਾਂ ਮੈਨੂੰ ਪਤਾ ਲੱਗਿਆ ਵੀ ਹੈ ਇਹ।
ਠੀਕ ਹੈ, ਇੱਕ ਗੱਲ ਹੋਰ ਮੈਨੂੰ ਜਵਾਬ ਦਿਓ। ਬਹੁਤ ਸਾਰੇ ਲੋਕ ਸਾਡੇ ਵੇਖਣ ਵਾਲੇ ਇਹ ਗੱਲ ਥੱਲੇ ਕਮੈਂਟਾਂ ਦੇ ਵਿੱਚ ਲਿਖਣ ਦੀ ਕੋਸ਼ਿਸ਼ ਕਰਨਗੇ। ਮੈਂ ਚਾਹੁੰਦਾ ਕਿ ਉਹ ਲਿਖਣ ਤੋਂ ਪਹਿਲਾਂ ਆਹ ਗੱਲ ਦਾ ਜਵਾਬ ਜ਼ਰੂਰ ਸੁਣ ਲੈਣ ਕਿ ਕੀ ਜਿਹੜਾ ਵੀ ਆਹ ਕੁਝ ਹੈਗਾ ਇਤਿਹਾਸ ਜਾਂ ਕੀਤਾ ਜਾ ਰਿਹਾ, ਜਦੋਂ ਇਹ ਨਹੀਂ ਸੀ ਸੋਸ਼ਲ ਮੀਡੀਆ, ਉਸ ਤੋਂ ਪਹਿਲਾਂ ਇਤਿਹਾਸ ਨੂੰ ਕਿਵੇਂ ਲੋਕਾਂ ਤੱਕ ਪਹੁੰਚਾਇਆ ਜਾਂਦਾ ਸੀ? ਹੁਣ ਉਹ ਤਾਂ ਇਹ ਗੱਲ ਕਹਿ ਦਿੰਦੇ ਆ ਕਿ ਜੇ ਇਹ ਸੋਸ਼ਲ ਮੀਡੀਆ ਰਾਹੀਂ ਸਾਡਾ ਇਤਿਹਾਸ ਲੋਕਾਂ ਤੱਕ ਪਹੁੰਚ ਰਿਹਾ ਤੇ ਗਲਤੀ ਕੀ ਹੈ?
ਨਹੀਂ, ਮੈਂ ਨਹੀਂ ਕਹਿੰਦਾ ਵੀ ਨਾ ਪਹੁੰਚਾਓ, ਪਹੁੰਚਾਓ, ਪਰ ਰੀਅਲ ਹੀ ਤਾਂ ਪਹੁੰਚਾਓ ਨਾ।
ਪਰ ਮੈਨੂੰ ਐਂ ਲੱਗਦਾ ਜਦੋਂ ਸੋਸ਼ਲ ਮੀਡੀਆ ਨਹੀਂ ਸੀ ਉਦੋਂ ਸਾਡਾ ਇਤਿਹਾਸ ਕਿਵੇਂ ਪਹੁੰਚਿਆ?
ਉਦੋਂ ਤਾਂ ਉਹ ਜਿਹੜੇ ਪੜ੍ਹੇ ਉਹ ਤਾਂ ਵੱਖਰੀਆਂ ਹੀ ਗੱਲਾਂ ਸੀਗੀਆਂ, ਜਿਹੜਾ ਤੁਸੀਂ ਉਹ ਪੜ੍ਹੋਗੇ ਉਹ
ਜਦੋਂ ਸਾਡਾ ਸੋਸ਼ਲ ਮੀਡੀਆ ਨਹੀਂ ਸੀ ਉਦੋਂ ਸ਼ਹੀਦਾਂ ਹੋਣ ਦੀ ਕਤਾਰ ਕਿੰਨੀ ਸੀ ਪੰਥ ਲਈ, ਤੇ ਅੱਜ ਦਿਖਾਓ ਕੀ ਹੈ।
ਇੱਕ ਹੋਰ ਹੈ, ਧਾਰਮਿਕ ਸ਼ਰਧਾ ਕਿੰਨੀ ਸੀ ਉਦੋਂ, ਪਿਆਰ ਕਿੰਨਾ ਸੀ ਉਦੋਂ ਆਪਸ ਵਿੱਚ ਦੀ। ਹੁਣ
ਸੋਸ਼ਲ ਮੀਡੀਆ ਨਹੀਂ ਸੀ, ਓਨਾ ਚਿਰ ਪਿੰਡ ਦੇ ਵਿੱਚ ਕਦੇ ਲਵ ਮੈਰਿਜ ਹੋਣ ਦਾ ਕਦੇ ਮੁੱਦਾ ਸੁਣਿਆ ਨਹੀਂ। ਜੇ ਕੋਈ ਹੁੰਦਾ ਵੀ ਸੀਗਾ, 1000 ਜਾਂ 100 ਪਿੰਡ ਦੇ ਵਿੱਚ ਇੱਕ ਅੱਧਾ ਕਾਂਡ ਹੁੰਦਾ ਸੀ ਇਦਾਂ ਦਾ, ਜੇ ਪਿੰਡ ਦੀ ਧੀ ਭੈਣ ਨੂੰ ਕੋਈ ਇਦਾਂ ਮਤਲਬ ਕਿ ਗਲਤ ਸੰਬੰਧਾਂ ਨਾਲ ਚੀਜ਼ ਹੁੰਦੀ ਸੀ ਤੇ ਉਹ ਪਿੰਡ ਦੇ ਵਿੱਚ ਨਹੀਂ ਰੱਖੇ ਜਾਂਦੇ ਸੀ। ਹੁਣ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਵਿਆਹ ਹੋਏ ਪਏ ਆ। ਜੇ ਮੈਂ ਗੱਲ ਗਲਤ ਆ ਤੇ ਆਪਦੇ ਪਿੰਡ 'ਚ ਝਾਤੀ ਮਾਰ ਕੇ ਦੇਖ ਲਓ ਵੀ ਕੀ ਮੈਂ ਗਲਤ ਬੋਲ ਰਿਹਾ।
ਨਹੀਂ, ਮੇਰੇ ਗੁਆਂਢੀ ਪਿੰਡ 'ਚ ਹੈ।
ਮੈਂ ਕਹਿੰਦਾ ਕਿ ਹਰੇਕ ਬੰਦਾ ਦੇਖਣ
ਸਕਿਆਂ ਦੀ ਕੁੜੀ ਸਕਿਆਂ ਦੇ ਬਹਿ ਗਈ, ਸਕਿਆਂ ਦੀ ਕੁੜੀ ਸਕਿਆਂ ਦੇ ਬਹਿ ਗਈ।
ਇਹ ਸੋਸ਼ਲ ਮੀਡੀਆ ਦੀ ਦੇਣ ਆ।
ਹਾਂ, ਇਹ ਦੇਣ ਹੈ ਸਾਨੂੰ ਟੀਵੀ ਦੀ ਅਤੇ ਸੋਸ਼ਲ ਮੀਡੀਆ ਦੀ। ਟੀਵੀ 'ਚ ਵੀ ਇਹ ਕਹਾਣੀਆਂ
ਨਹੀਂ, ਉਹੀ ਹੋ ਗਿਆ ਨਾ, ਮਤਲਬ ਕਿ ਇਲੈਕਟ੍ਰੋਨਿਕ ਜਦੋਂ ਯੁੱਗ ਆਇਆ, ਇਹਨਾਂ ਕਿਹਾ ਕਿ ਇਹ ਸਾਡੇ ਪੰਥ ਦੀ ਚੜ੍ਹਾਈ ਕਰ ਰਿਹਾ, ਪਰ ਮੈਨੂੰ ਐਂ ਲੱਗਦਾ ਕਿ ਉਹ ਬਰਬਾਦ ਕਰ ਰਿਹਾ।
ਪਰ ਸਾਡੇ ਨਾਲ ਦੂਜੇ ਭਰਾ ਸਾਡੇ ਜਿਹੜੇ ਹਰਿਆਣੇ ਦੇ ਜਾਟ ਭਰਾ ਹੈ ਨਾ, ਪ੍ਰਣਾਮ ਹੈ ਉਹਨਾਂ ਨੂੰ, ਜਿਹੜੇ ਉਹ ਖਾਪ ਪੰਚਾਇਤ ਵਾਲੇ, ਉਹ ਨਹੀਂ ਇਹ ਕਰਨ ਦਿੰਦੇ, ਫਿਰ ਉਹਦਾ ਸਿਰ ਅਲੱਗ ਕਰ ਦਿੰਦੇ ਆ। ਉਹ ਕਹਿੰਦੇ ਇਹ ਬਾਤ ਨਹੀਂ ਹੋਵੇਗੀ ਭਾਈ, ਵੀ ਭਾਈ ਸਾਗੇ ਭਾਣ ਵਿਆਹ ਕਰਾਵੇਗੀ, ਇਹ ਨਹੀਂ ਹੋਵੇਗੀ ਸਾਡਾ ਕੋਈ ਨਹੀਂ। ਹੁਣ ਤਾਂ ਨਾ ਫਿਰ ਜ਼ਮਾਨਾ ਆ ਗਿਆ, ਹੁਣ ਤਾਂ ਸਾਰਾ ਕੁਝ ਚੱਲੀ ਜਾਂਦਾ, ਹੋਈ ਜਾਂਦਾ।
ਹਾਂ ਹਾਂ ਹਾਂ।
ਹੈਂ, ਇਹ ਕਹਿੰਦੇ ਆ ਇਹ ਜ਼ਮਾਨਾ ਇਹ ਆ ਗਿਆ ਵੀ ਇੱਜ਼ਤਾਂ ਲੁਟਾਉਣੀਆਂ, ਇੰਨੀ ਖੁੱਲ੍ਹ ਦੇਣੀ ਹੈ ਕਿ ਮਾਂ ਬਾਪ ਮਰ ਗਏ ਨੇ। ਹੁਣ ਮੇਰੀ ਜਿਹੜੀ ਮੈਂ ਨਵੀਂ ਕਿਤਾਬ ਲਿਖ ਰਿਹਾ, ਉਹਦੇ 'ਚ ਮੈਂ ਦੇ ਰਿਹਾ ਇਹ ਵੀ ਉਹ ਲੜਕੀ ਨੂੰ, ਅੰਮ੍ਰਿਤਧਾਰੀ ਲੜਕੀ ਹੈ, ਦਮਾਲਾ ਸਜਿਆ, ਉਹਨੂੰ ਦੂਜੀਆਂ ਪੁੱਛਦੀਆਂ ਵੀ ਤੇਰਾ ਜਦੋਂ ਵਿਆਹ ਤੇ ਆਈ ਆਂ, ਤੇਰਾ ਤੂੰ ਲਵ ਮੈਰਿਜ ਕਰਾਈ ਕਿ? ਉਹ ਕਹਿੰਦੀ ਲਵ ਮੈਰਿਜ ਜਦੋਂ ਮੇਰੇ ਦਸੇ ਗੁਰੂਆਂ ਨੇ ਨਹੀਂ ਕਰਾਈ, ਮੇਰੇ ਸ਼ਹੀਦਾਂ ਨੇ ਨਹੀਂ ਕਰਾਈ, ਤੇ ਫਿਰ ਮੈਂ ਕੌਣ ਲਵ ਮੈਰਿਜ ਕਰਾਉਣ ਵਾਲੀ? ਕਿਉਂਕਿ ਮੈਂ ਅਲੱਗ ਹਾਂ ਉਸ ਆਪਦੀ ਕੌਮ ਤੋਂ। ਦੂਜੀ ਗੱਲ, ਮੇਰੇ ਮਾਂ-ਬਾਪ ਨੂੰ ਵੀ ਹੱਕ ਹੈ ਮੇਰੇ ਵਿਰਸੇ ਦੇਖਣ ਦਾ। ਮੇਰਾ ਕੋਈ ਤਜਰਬਾ ਹੀ ਨਹੀਂ, ਮੈਂ ਤਾਂ ਜੰਮੇ ਹੋਣਾ, ਉਹਨਾਂ ਦਾ ਤਜਰਬਾ ਹੈ।
22 ਸਾਲ ਜਾਂ 25 ਸਾਲ ਪਾ ਲਈ, ਕੀ ਉਹ ਗਲਤ ਕਰਨਗੇ?
ਹਾਂਜੀ।